ਅ, ਸਾਡਾ ਯੁੱਧ ਨਸ਼ਿਆਂ ਵਿਰੁੱਧ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਇੱਕ ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ, ਜਿਹੜਾ ਕਿ ਇੱਕ ਬੜਾ ਜਿਹਾਦ ਹੈ ਡਰੱਗਸ ਦੇ ਖਿਲਾਫ।
ਮਾਈਕ ਤਾਂ ਥੱਲੇ ਕਰ ਲਓ, ਮੂੰਹ 'ਚ ਹੀ ਪਾਈ ਜਾਂਦੇ ਹੋ।
ਉਸੇ ਸਿਲਸਿਲੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ ਅ, ਬਾਰਾਂ ਸੌ ਥਾਵਾਂ ਤੇ ਅ, ਇਕੱਠੇ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਸੀਗੀ, ਜਿੱਥੇ ਡਰੱਗਸ ਵਿਕਦੇ ਆ ਜਾਂ ਨਸ਼ੇ ਲੋਕ ਕਰਦੇ ਆ, ਸੋ ਬਾਰਾਂ ਸੌ ਥਾਵਾਂ ਤੇ ਸਾਰੇ ਪੰਜਾਬ ਦੇ ਵਿੱਚ ਇਹ CASO ਅਪ੍ਰੇਸ਼ਨ ਚਲਾਇਆ ਗਿਆ ਔਰ ਅ, ਹੁਣ ਵੀ ਬਹੁਤ ਸਾਰੀ ਥਾਵਾਂ ਤੇ ਚੱਲ ਰਿਹਾ।
ਲਾਓ ਲਾਇਆ। ਕੀ ਲਾਣਾ ਯਾਰ, ਕੀ ਲਾਣਾ?
ਹੁਣ ਤੱਕ ਅ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਤੱਕ ਉੱਨੀ ਪਰਚੇ ਦਰਜ ਹੋ ਚੁੱਕੇ ਆ, ਲੋਕ ਫੜੇ ਗਏ ਆ, ਰਿਕਵਰੀ ਹੋਈ ਹੈ। ਔਰ ਇਹ ਜਿਹੜਾ ਸਾਡਾ ਇੱਕ ਮੁਹਿੰਮ ਹੈ ਕਿ ਜਿਹੜੀ ਵੱਡੀ ਮੱਛੀਆਂ ਹੈ ਇਹਨਾਂ ਨੂੰ ਫੜਿਆ ਜਾਵੇ, ਜਿਹੜੇ ਬਿਗ ਫਿਸ਼ਸ ਹੈ ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਜਿਹੜੀ ਸਪਲਾਈ ਲਾਈਨ ਹੈ ਇਸ ਨੂੰ ਕੱਟ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜੇ ਸਾਡੇ ਵੀਰ, ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਗਏ ਹੈ, ਉਹਨਾਂ ਨੂੰ ਅ, ਅਸੀਂ ਪ੍ਰੋਤਸਾਹਿਤ ਕਰੀਏ ਕਿ ਉਹ ਨਸ਼ਾ ਤਿਆਗ ਕੇ ਮੇਨ ਸਟ੍ਰੀਮ ਦੇ ਵਿੱਚ ਆਉਣ। ਸੋ ਇਹ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਹੈ, ਉਸੇ ਦੇ ਵਿੱਚ ਉਸੇ ਸਿਲਸਿਲੇ 'ਚ ਅੱਜ ਇਹ CASO ਅਪ੍ਰੇਸ਼ਨ ਸਾਰੇ ਪੰਜਾਬ 'ਚ ਕੀਤਾ ਗਿਆ, ਜਿਸ ਦੇ ਵਿੱਚ ਸਾਰੇ ਸੀਨੀਅਰ ਆਫਸਰਸ ਨੇ ਆਪ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ।
ਸਰ, ਬੰਗੇ ਵੀ ਕੱਲ ਗੋਲੀਬਾਰੀ ਹੋਈ ਹੈ, ਜਿਸ ਤਰੀਕੇ ਗੈਂਗਵਾਰ ਹੋਈ ਹੈ, ਤੇ ਇਸ ਦੇ ਨਾਲ ਨਾਲ ਅੰਮ੍ਰਿਤਸਰ ਦੀ ਅੱਜ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਲੱਗਦਾ ਕੋਈ ਚੀਜ਼ ਕੋਈ ਆਇਡੈਂਟੀਫਾਈ ਜਿਹੜੀ ਗ੍ਰਿਫਤਾਰੀ ਮਾਮਲੇ 'ਚ?
ਅ, ਜਿਹੜਾ ਕੱਲ ਬੰਗੇ ਹੋਇਆ, ਇਹ ਆਪਸੀ ਦੁਸ਼ਮਣੀ ਦਾ ਨਤੀਜਾ ਸੀਗਾ। ਦੋ ਗਰੁੱਪਸ ਦੇ ਵਿੱਚ ਅ, ਟਸਲ ਚੱਲ ਰਹੀ ਸੀ ਔਰ ਕੱਲ ਵਿਵਾਦ ਹੋਇਆ, ਉਸ ਦੇ ਬਾਅਦ ਇਹ ਗੋਲੀਬਾਰੀ ਹੋਈ। ਜਿਹੜੇ ਅਕਿਊਜ਼ਡ ਹੈ ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਹੈ, ਬਹੁਤ ਛੇਤੀ ਉਹ ਸਾਡੀ ਗ੍ਰਿਫਤ ਦੇ ਵਿੱਚ।
ਤੇ ਅੰਮ੍ਰਿਤਸਰ ਵੀ ਸਰ ਅੱਜ ਡਾਕਟਰ ਸਾਹਿਬ ਫਾਇਰਿੰਗ ਹੋਈ ਹੈ ਦਸ ਦੇ ਵਿੱਚ।
ਉਹ ਵੀ ਅ, ਉਹ ਵੀ ਹੁਣ ਤੱਕ ਜਿਹੜਾ ਇਨਵੈਸਟੀਗੇਸ਼ਨ ਜਾਰੀ ਹੈ, ਬਟ ਉਹ ਵੀ ਅ, ਸਾਨੂੰ ਇਹੀ ਹੈ ਕਿ ਆਪਸ ਦੇ ਤ- ਵਿੱਚ ਤਕਰਾਰ ਹੋਣ ਤੋਂ ਬਾਅਦ ਇਹ ਫਾਇਰਿੰਗ।
ਸਰ, ਸਰ ਅ, ਵੱਖ-ਵੱਖ ਥਾਵਾਂ ਤੇ ਆਪਰੇਸ਼ਨ ਜਾਰੀ ਹੈ, ਕੋਈ ਰਿਕਵਰੀ ਦਾ ਕੋਈ ਸੁਨੇਹਾ ਹੈ, ਕੋਈ ਵੱਡੀ ਰਿਕਵਰੀ ਇਸ ਦੇ ਵਿੱਚ ਮਿਲ ਪਾਈ ਹੋਵੇ? ਕਿਉਂਕਿ ਕੁਛ
ਅਜੇ ਚੂੰਕਿ ਚੂੰਕਿ ਆਪਰੇਸ਼ਨ ਚੱਲ ਰਿਹਾ ਹੈ, ਸੋ ਸ਼ਾਮ ਤੱਕ ਅਸੀਂ ਜਿਹੜਾ ਸਾਡੇ ਕੋਲ ਟੈਬੂਲੇਟ ਹੋਏਗਾ, ਅਸੀਂ ਮੀਡੀਆ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਤੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉੱਨੀ ਪਰਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਹੋ ਚੁੱਕੇ ਨੇ।
ਸਰ।
ਬਾਰਾਂ ਸੌ ਜਗ੍ਹਾ ਸਰ, ਬਾਰਾਂ ਸੌ ਜਗ੍ਹਾ ਸਾਹਮਣੇ।
ਹਾਂ, ਤਕਰੀਬਨ ਬਾਰਾਂ ਸੌ ਜਗ੍ਹਾ ਤੇ ਇਹ ਸਾਰੇ ਪੰਜਾਬ ਦੇ ਵਿੱਚ ਰੇਡਸ ਕੀਤੇ ਜਾ।
ਕਿੰਨਾ ਕਾਮਯਾਬ ਰਿਹਾ ਕਾਸੋ ਸਰ, ਚੱਲਦਾ ਅਪ੍ਰੈਲ ਤੋਂ ਚੱਲ ਰਿਹਾ ਵੀ।
ਦੇਖੋ, ਇਸ ਦਾ ਨਤੀਜਾ ਤੁਹਾਡੇ ਸਾਹਮਣੇ ਹੈ। ਲਗਭਗ ਚੌਵੀ ਹਜ਼ਾਰ ਦੇ ਕਰੀਬ ਅ, ਪਰਚੇ ਹੁਣ ਤੱਕ ਦਰਜ ਅਸੀਂ ਕੀਤੇ ਹੈ। ਅ, ਛੱਤੀ ਹਜ਼ਾਰ ਦੇ ਕਰੀਬ ਅ, ਜਿਹੜੇ ਡਰੱਗ ਪੈਡਲਰਸ ਔਰ ਡਰੱਗ ਸਮਗਲਰਸ ਹੈ, ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਪੁਲਿਸ ਨੂੰ ਅ, ਕਾਮਯਾਬੀ ਮਿਲੀ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਔਰ ਓਟ ਸੈਂਟਰਸ ਦੇ ਵਿੱਚ ਅ, ਲੈ ਕੇ ਗਏ ਹਾਂ, ਉਹਨਾਂ ਨੂੰ ਦਾਖਲ ਕਰਾਇਆ ਹੈ। ਨਾਲ ਦੀ ਨਾਲ ਸਾਡਾ ਮੇਨ ਫੋਕਸ ਵੱਡੀ ਫਿਸ਼ਸ ਦੇ ਉੱਤੇ ਹੈ। ਜਿਹੜੇ ਵੱਡੇ ਸਮਗਲਰਸ ਹੈ ਉਹਨਾਂ ਤੇ ਸਾਡਾ ਮੇਨ ਫੋਕਸ ਹੈ। ਉਹਨਾਂ ਦੀ ਪ੍ਰਾਪਰਟੀਆਂ ਫੋਰਫੀਟ ਕੀਤੀਆਂ, ਉਹਨਾਂ ਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਟਰੇਸ ਕਰਦਿਆਂ ਹੋਇਆਂ, ਬੈਕਵਰਡ ਫਾਰਵਰਡ ਲਿੰਕੇਜਸ ਨੂੰ ਕਨੈਕਟ ਕਰਦਿਆਂ ਹੋਇਆਂ ਉਹਨਾਂ ਸਾਰਿਆਂ ਦੇ ਖਿਲਾਫ ਐਕਸ਼ਨ ਲਿਆ।
ਸਰ, ਕੁਝ ਪਤਾ ਲੱਗਿਆ ਇੰਨਾ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ, ਕਿੱਥੋਂ ਆ ਰਿਹਾ ਇੰਨਾ ਸਾਰਾ, ਇੰਨੀ ਜ਼ਿਆਦਾ ਸਪਲਾਈ ਕਿੱਥੋਂ ਹੋ ਰਹੀ ਹੈ?
ਨਹੀਂ, ਨਸ਼ਾ ਦੇਖੋ, Punjab being a border state, ਬਹੁਤ ਸਾਰੀ ਸਾਡੀ ਆਪਣੀ ਪ੍ਰੋਬਲਮਸ ਹੈਗੀਆਂ ਹੈ। ਅ, ਇੱਕ ਐਨੀਮੀ ਕੰਟਰੀ ਦੇ ਨਾਲ ਸਾਡਾ ਬਾਰਡਰ ਲੱਗਦਾ ਹੈ ਔਰ ਬਹੁਤ ਸਾਰੀ ਡਰੱਗ ਸਾਡੀ ਵਿਦੇਸ਼ ਤੋਂ ਆਉਂਦੀ ਹੈ। ਕੁਝ ਸਾਡੇ ਅ, ਜਿਹੜੇ ਹਿੰਦੁਸਤਾਨ ਦੇ ਵਿੱਚ ਵੀ, ਕਿਉਂਕਿ ਜਿੱਥੇ ਮਾਰਕੀਟ ਹੁੰਦੀ ਉੱਥੇ ਡਰੱਗਸ ਆਉਂਦੇ ਆ। ਸੋ ਅ, ਅਸੀਂ ਡੈਡੀਕੇਟਡਲੀ ਡੇਲੀ ਬੇਸਿਸ ਤੇ ਇਹਨੂੰ ਮੋਨੀਟਰਿੰਗ ਕਰਕੇ ਇਸ ਡਰੱਗਸ ਦਾ ਅ, ਬਹੁਤ ਇਹਦਾ ਅਸੀਂ ਘੱਟ ਹੋ ਕੇ ਆਏ ਔਰ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆ। ਜਿਹੜੀ ਸਾਡੀ ਹੈਲਪਲਾਈਨ ਹੈ, ਉਸ ਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੁੰਦੀਆਂ ਨੇ ਔਰ ਅ, ਉਸ ਦੇ ਉੱਤੇ ਕਾਰਵਾਈ ਕੀਤੀ।
ਦਿੱਲੀ ਬਲਾਸਟ ਤੋਂ ਬਾਅਦ ਸਰ ਕਿਵੇਂ ਆਪਣਾ ਸਿਕਿਉਰਿਟੀ ਅਰੇਂਜਮੈਂਟਸ ਹੈਗੇ ਆਫਟਰ ਦਿੱਲੀ ਬਲਾਸਟ ਕੀ ਅਰੇਂਜਮੈਂਟਸ ਹੈਗੇ ਆਪਣੇ, ਵਧੀਆ ਸਭ?
ਸਰ, ਲੋਕ ਕਹਿੰਦੇ ਨੇ ਕਿ ਅਸੀਂ ਜੇ ਗੁਪਤ ਸਰ ਜੇ ਗੁਪਤ
ਅ, ਜੀ ਬਿਲਕੁਲ, ਆਫਟਰ ਦਿੱਲੀ ਬਲਾਸਟ ਸਾਡੇ ਸਟੇਟ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਕੀਤਾ ਹੈ। ਇੰਟੈਂਸਿਵ ਚੈਕਿੰਗ ਗੱਡੀਆਂ ਦੀ ਚੱਲ ਰਹੀ ਹੈ। ਜਿਹੜੇ ਅ, ਸਾਡੇ ਅ, ਲੋਕਾਂ, ਜਿੱਥੇ ਲੋਕਾਂ ਦਾ ਇਕੱਠ ਜ਼ਿਆਦਾ ਹੁੰਦਾ ਹੈ, ਉੱਥੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਔਰ ਆਪਰੇਸ਼ਨਸ ਪਲਾਨ ਕੀਤੇ ਹੈ ਜੋ ਸਾਡੇ ਅ, ਚੱਲ ਰਹੇ ਹੈ। ਇਸ ਦੇ ਨਾਲ ਨਾਲ ਜਿਹੜੇ ਸਾਡੇ ਬਾਰਡਰ ਖੇਤਰ ਹੈ, ਉਹਨਾਂ ਦੇ ਵਿੱਚ ਵੀ ਚੌਕਸੀ ਵਧਾਈ।
ਸਰ, ਕਹਿੰਦੇ ਗੁਪਤ ਜੇ ਸੂਚਨਾਵਾਂ ਪੁਲਿਸ ਨੂੰ ਮਿਲਦੀਆਂ ਨੇ ਤਾਂ ਉਹ ਸੂਚਨਾਵਾਂ ਗੁਪਤ ਨਹੀਂ ਰਹਿੰਦੀਆਂ, ਉਹ ਸਮਗਲਰਾਂ ਕੋਲ ਪਹੁੰਚ ਜਾਂਦੀਆਂ ਨੇ। ਇੱਕ ਮਾਮਲਾ ਬਡਲੂ ਖਾਨ ਦੇ ਅ, ਪਿੰਡ ਤੋਂ ਸਾਹਮਣੇ ਆਇਆ ਕਰਮ ਸਿੰਘ ਦਾ, ਕਿ ਉਹਨਾਂ ਨੂੰ ਹਸਬੰਡ ਵਾਈਫ ਨੂੰ ਮਾਰਨ ਪੈ ਗਏ ਨੇ ਸੌ ਤੋਂ ਡੇਢ ਸੌ ਬੰਦਾ, ਤੇ ਉਹ ਕਹਿੰਦੇ ਵੀ ਸਾਨੂੰ ਸਾਡੇ ਤੇ ਇਹੀ ਇਲਜ਼ਾਮ ਲੱਗੇ ਨੇ ਕਿ ਤੁਸੀਂ ਜੀ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਉਹ ਪੁਲਿਸ ਤੱਕ ਪਹੁੰਚਾਉਂਦੇ ਹੋ।
ਦੇਖੋ, ਇੱਕ ਕੋਈ ਆਈਸੋਲੇਟਡ ਇਨਸੀਡੈਂਟ, ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹਾਂਗਾ ਕਿਉਂਕਿ ਮੇਰੇ ਕੋਲ ਜਾਣਕਾਰੀ ਨਹੀਂ ਹੈ। ਬਟ ਮੈਂ ਇਹ ਦੱਸਣਾ ਚਾਹਾਂਗਾ ਤੁਹਾਨੂੰ ਕਿ ਸਾਡੀ ਜਿਹੜੀ ਹੈਲਪਲਾਈਨ ਹੈ ਪੁਲਿਸ, ਅ, ਜਿਹੜੀ ਡਰੱਗਸ ਦੀ ਹੈਲਪਲਾਈਨ ਹੈ, ਉਸ ਦੇ ਵਿੱਚ ਰੋਜ਼ ਸੈਂਕੜੇ ਫੋਨ ਕਾਲਸ ਆਉਂਦੀਆਂ ਨੇ, ਜਿਸ ਨੂੰ ਅਸੀਂ ਵੈਰੀਫਾਈ ਕਰਕੇ ਉਸ ਦੇ ਉੱਤੇ ਐਕਸ਼ਨ ਵੀ ਲੈਂਦੇ ਹਾਂ ਔਰ ਅ, ਬਹੁਤ ਸਾਰੇ ਪਰਚੇ, ਹਜ਼ਾਰਾਂ ਦੀ ਸੰਖਿਆ ਦੇ ਪਰਚੇ ਲੋਕਾਂ ਦੀ ਇਨਫੋਰਮੇਸ਼ਨ ਤੇ ਦਰਜ ਹੋਏ ਆ। ਸੋ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆ। ਬਿਨਾਂ ਲੋਕਾਂ ਦੇ ਸਹਿਯੋਗ ਦੇ ਕੋਈ ਵੀ ਇਸ ਤਰ੍ਹਾਂ ਦੀ ਮੁਹਿੰਮ ਸੰਭਵ ਨਹੀਂ ਹੈ।